ਦੇਖ ਸਕਦੇ ਹੋ ਦੋਸਤੋ, ਕਹਿੰਦੇ ਵੀ ਪਿੰਡ ਦੇ ਵਿੱਚ ਪਾਣੀ ਹੈ ਜਿਹੜਾ ਪਿੰਡ ਚ ਆ ਵੜਿਆ, ਸਾਰਾ ਪਿੰਡ ਇਕੱਠਾ ਹੋਇਆ, ਕਹਿੰਦੇ ਸਾਨੂੰ ਘਰਾਂ 'ਚ ਵੀ ਨੁਕਸਾਨ ਹੈ। ਹਾਂ ਮਾਤਾ ਜੀ, ਕੀ ਗੱਲ ਹੈ ਕਿ ਇਕੱਠੇ ਹੋਏ ਹੋ ਅੱਜ?
ਦੇਖੋ ਜੀ, ਇੰਨਾ ਪਾਣੀ ਆ ਰਿਹਾ ਹੈ, ਹੈਂ, ਜੇ ਅਸੀਂ ਨਾ 80-80 ਹਜ਼ਾਰ ਨੇ ਠੇਕਾ ਪੇ ਲੈ ਰੱਖੀ ਹੈ।
80,000 ਨੂੰ?
ਹਾਂ, 80,000 ਨੇ। ਦੇਖੋ ਜੀ, ਹੁਣ ਕਣਕ ਬੀਜਣ ਕਾ ਵੀ ਹੱਲ ਨਹੀਂ ਸਾਡਾ। ਹੈਂ, ਹੁਣ ਅਸੀਂ ਕੇ ਕਰਾਂ ਜਦ ਇੰਨਾ ਪਾਣੀ ਆ ਗਿਆ, ਕਿਸੇ ਪਾਸੇ ਛੋੜਨੀ ਤੋਂ ਦੇਖ ਲੈ।
ਝੋਨਾ ਡੁੱਬ ਗਿਆ?
ਹਾਂ, ਜਮਾ ਡੁੱਬਿਆ ਖੜਿਆ ਝੋਨਾ, ਦੇਖਤਾ
ਬਾਈ, ਬਾਈ, ਇੱਧਰ ਦਿਖਾਇਓ ਮਾੜਾ ਜਿਹਾ, ਦੇਖ ਸਕਦੇ ਹੋ ਵੀ ਝੋਨਾ ਡੁੱਬ ਗਿਆ, ਕਹਿੰਦੇ 80,000 ਨੂੰ ਠੇਕੇ ਤੇ ਲੈ ਕੇ। ਕੀ ਕਾਰਨ ਹੈ, ਇਹ ਪਾਣੀ ਕਿੱਥੋਂ ਆ ਰਿਹਾ ਹੈ?
ਯਾਰ ਜੀ, ਨਹਿਰ ਕੀ ਨਿਕਾਸੀ ਨਹੀਂ ਆਗੇ।
ਅੱਛਾ।
ਹਾਂ, ਨਹਿਰ ਕਾ ਫੁੱਲੇ ਫੁੱਲ ਪਾਣੀ ਆਵੇ, ਕਿਧਰੇ ਨਹੀਂ, ਸਾਰੇ ਖੇਤ ਡੁੱਬੇ ਪੜੇ ਹੈਂ। ਤੂੰ ਆਪ ਨਿਗਾਹ ਮਾਰ ਲੈ ਦੂਰ ਤੱਕ।
ਅੱਛਾ, ਨਹਿਰ ਦੇ ਪਾਣੀ ਨਾਲ ਡੁੱਬ ਗਏ?
ਹਾਂ, ਨਹਿਰ ਕਾ ਪਾਣੀ ਨਾਲ ਡੁੱਬ ਗਏ।
ਕਿਉਂ ਜੀ ਮਾਤਾ?
हाँ, यही कुछ है जी।
ਨੁਕਸਾਨ ਹੈ?
हाँ, आपने देख लियो जी, सारा दूर तक पानी पानी हो रहा, जठे देखे पानी है, पानी है।
ਪਾਣੀ ਹੈ, ਪਾਣੀ ਹੈ। ਇਹ ਤਾਂ ਕਹਿ ਦਈਏ ਹੜ੍ਹਾਂ ਵਾਂਗੂ ਹੋ ਰਿਹਾ ਹੈ।
हाँ जी, ਡੁੱਬਣ ਕਾ ਹਾਲ ਹੋ ਰਿਹਾ ਜੀ, ਐਨ ਪੂਰਾ ਡੁੱਬਣ ਕਾ ਹਾਲ ਹੈ म्हारा भी।
ਅੱਛਾ, ਇੱਕ ਘਰਾਂ ਦਾ ਕਹਿੰਦੇ ਨੇ ਨੁਕਸਾਨ ਜੀ।
हाँ, घरां का नुकसान है जी, ਪਿੰਡ ਨਾਲ ਪਾਣੀ ਲੱਗ ਰਿਹਾ ਜੀ, ਨਿਆਣੇ ਬੱਚੇ ਅੱਜ उनका भी डूबण का डर है।
ਠੀਕ ਹੈ।
हाँ, ਬੱਚੇ।
ਘਰਾਂ ਨੂੰ ਵੀ ਨੁਕਸਾਨ ਕਹਿੰਦੇ ਨੇ।
ਹਾਂ, ਘਰਾਂ ਨੂੰ ਵੀ ਨੁਕਸਾਨ ਹੈ, ਨਾਲੇ ਨਿਆਣੇ ਡੁੱਬेंगे, ਨਾਲੇ ਸਾਡਾ ਟੋਬਾ ਕਾ ਨਹੀਂ ਨਿਕਾਸੀ ਹੋ ਰਹੀ ਕਿਧਰੇ ਵੀ।
ਪਿੰਡ ਦੇ ਆਲੇ ਦੁਆਲੇ ਪਾਣੀ ਹੈ, ਪਾਣੀ।
ਪਾਣੀ ਹੈ ਤਾਂ ਪਾਣੀ ਹੋ ਰਿਹਾ, ਟੋਬਾ ਕਾ ਪਾਣੀ ਵਿੱਚੇ ਰਲਕਾ ਨਾ, ਖੇਤਾਂ ਕਾ ਪਾਣੀ, ਪਿੰਡ ਡੁੱਬਣ ਨੇ ਤਿਆਰ ਹੈ।
ਦੇਖੋ ਜੀ,
ਹੈਂ, ਬੱਚੇ ਡੁੱਬਣ ਕਾ ਹਾਲ ਹੋ ਰਿਹਾ ਵੀ ਬੱਚੇ ਡੁੱਬ ਗਏ, ਜੇ ਸਾਡੇ ਹੁਣ ਤੀਆਂ ਲੱਗੇਂਗੀ, ਬੱਚੇ ਡੁੱਬेंगे।
ਦੇਖ ਸਕਦੇ ਹੋ ਵੀ।
ਵੀ ਬੁਰਾ ਹਾਲ ਹੈ ਜੀ, ਬੁਰਾ ਹਾਲ ਹੈ ਜਮਾ।
ਦੇਖ ਸਕਦੇ ਹੋ ਦੋਸਤੋ, ਕਹਿੰਦੇ ਵੀ ਪਿੰਡ ਦੇ ਵਿੱਚ ਸੂਏ ਦਾ ਪਾਣੀ ਹੈ ਜਿਹੜਾ ਪਿੰਡ ਚ ਆ ਵੜਿਆ, ਸਾਰਾ ਪਿੰਡ ਇਕੱਠਾ ਹੋਇਆ, ਕਹਿੰਦੇ ਸਾਨੂੰ ਘਰਾਂ 'ਚ ਵੀ ਨੁਕਸਾਨ ਹੈ। ਆਹ ਦੇਖੋ ਜੀ, ਦੇਖ ਸਕਦੇ ਹੋ ਤਸਵੀਰਾਂ, ਸਾਰਾ ਇਹ ਸੂਏ ਦਾ ਪਾਣੀ ਹੈ ਜੀ।
ਹਾਂਜੀ, ਸੂਏ ਦਾ ਹੈ ਜੀ, ਉਰੀ ਆਉਂਦਾ ਸਾਰਾ।
ਦੇਖ ਸਕਦੇ ਹੋ ਵੀ ਕੋਈ ਨਿਕਾਸੀ ਨਹੀਂ ਕਹਿੰਦੇ ਪਿੰਡ ਦੇ ਆਲੇ ਦੁਆਲੇ, ਕਹਿੰਦੇ ਵੀ ਪਿੰਡ ਦੇ ਨਾਲ ਹੈ ਜਿਹੜਾ ਪਾਣੀ ਆ ਲੱਗਿਆ।
ਉਧਰ ਦੇਖ ਲਓ ਜੀ, ਅੱਗੇ ਪਾਣੀ ਹੀ ਪਾਣੀ ਹੈ ਜੀ।
ਹੈਂ ਜੀ?
ਉਧਰ ਵੀ ਪਾਣੀ ਹੈ ਜੀ ਅੱਗੇ ਸਾਰਾ।
ਪਾਣੀ ਹੈ, ਪਾਣੀ ਹੈ। ਇਸ ਤਰ੍ਹਾਂ ਦੀਆਂ ਤਸਵੀਰਾਂ ਨੇ ਜਿਹੜੀਆਂ ਚੋਟੀਆਂ ਪਿੰਡ ਦੇ, ਆਪਣੇ ਘਰਾਂ ਨੂੰ ਬਚਾਉਣ ਲਈ ਸਾਰਾ ਪਿੰਡ ਇਕੱਠਾ ਹੋਇਆ ਹੈ। ਇਹ ਪਹਿਲੀ ਵਾਰੀ ਦੇਖਿਆ ਵੀ ਸੂਏ ਦਾ ਪਾਣੀ, ਰਜਬਾਹੇ ਦਾ, ਕੱਸੀ ਦਾ ਪਾਣੀ ਪਿੰਡ ਵੱਲ ਨੂੰ ਖੁੱਲ੍ਹਾ ਹੀ ਚੱਲਦਾ ਹੋਵੇ। ਬਿਲਕੁਲ ਜੀ, ਦੇਖ ਸਕਦੇ ਹੋ ਆਲੇ ਦੁਆਲੇ ਪਾਣੀ ਹੀ ਪਾਣੀ ਨਜ਼ਰ ਆਉਂਦਾ ਜੇ ਕਹਿ ਦਈਏ ਪਿੰਡ ਦੇ। ਹੜ੍ਹਾਂ ਵਾਲਾ ਮਸਲਾ ਜਿਹੜਾ ਉਹ ਹੜ੍ਹਾਂ ਵਾਂਗੂ ਚਮਕ ਰਿਹਾ ਹੈ। ਇੱਕ ਹਫ਼ਤੇ ਤੋਂ ਪਾਣੀ ਹੈ ਜਿਹੜਾ ਪਿੰਡ 'ਚ, ਪਿੰਡ ਵੱਲ ਨੂੰ ਵਧ ਰਿਹਾ ਹੈਗਾ, ਚੱਲ ਰਿਹਾ ਹੈਗਾ। ਖੇਤਾਂ ਨੂੰ ਪਾਣੀ ਪਹੁੰਚਾਉਂਦੇ ਪਹੁੰਚਾਉਂਦੇ ਜੋ ਪਾਣੀ ਆ ਉਹ ਪਿੰਡ ਵੱਲ ਨੂੰ ਹੈ ਜਿਹੜਾ ਸਿੱਧੇ ਹੀ ਸੂਏ ਚੋਂ, ਉੱਥੇ ਵੀ ਦਿਖਾਉਣਾ ਤੁਹਾਨੂੰ ਸੂਏ ਕੋਲੇ ਜਾ ਕੇ, ਜਿੱਥੋਂ ਕੱਸੀ ਦਾ ਪਾਣੀ ਖੇਤਾਂ ਵਿੱਚ ਦੀ ਹੁੰਦਾ ਹੋਇਆ ਪਿੰਡ ਵੱਲ ਨੂੰ ਜਾ ਰਿਹਾ ਹੈ, ਆ ਰਿਹਾ ਹੈਗਾ।
ਇਧਰੋਂ
ਘਰ ਡੁੱਬ ਗਏ।
ਅੱਛਾ, ਠੀਕ ਹੈ ਗੱਲ। ਉਹ ਸਾਰਾ ਇਹ ਪਾਣੀ ਕਾਹਦਾ ਹੈ?
ਜੇ ਟੋਬੇ ਦੀ ਨਿਕਾਸੀ ਨਹੀਂ ਹੁੰਦੀ, ਇਹ ਪਾਣੀ ਸਾਰਾ ਸੂਏ ਦਾ ਆ ਰਿਹਾ ਜੀ। ਇਹ ਟੋਬੇ ਦੀ ਨਿਕਾਸੀ ਬੰਦ ਹੋਣ ਕਾਰਨ ਪਹਿਲਾਂ ਤਾਂ ਸੂਏ ਦਾ ਪਾਣੀ ਇਹ ਚ ਨਾਲੇ ਵਿੱਚ ਗਿਰ ਜਾਂਦਾ ਸੀ, ਨਾਲੇ ਪਰਾਂ ਨਾਲੇ 'ਚ ਜਾਇਆ ਕਰਦਾ। ਹੁਣ ਇਹਦਾ ਪਾਣੀ ਬੰਦ ਹੋਣ ਕਾਰਨ ਸਾਰਾ ਇੱਧਰ ਆ ਰਿਹਾ ਜੀ, ਉਹ ਘਰਾਂ ਦੇ ਨਾਲ ਪਾਣੀ ਲੱਗ ਰਿਹਾ ਜੀ।
ਬਿਲਕੁਲ ਜੀ, ਘਰਾਂ ਦੇ ਨਾਲ ਜਿਹੜੀ ਪਾਣੀ ਦੀ ਟੱਕਰ ਲੱਗ ਚੁੱਕੀ ਹੈ।
ਜੀਰੀ ਡੁੱਬ ਰਹੀ ਹੈ ਜੀ ਉਹ।
ਜੀਰੀ ਵੀ ਡੁੱਬ ਰਹੀ ਹੈ।
ਆਹ ਕੰਧਾਂ।
ਅੱਛਾ, ਟੁੱਟ ਗਿਆ।
ਹਾਂ, ਉਹਨਾਂ ਪਰਾਂ ਦਾ ਪਾਣੀ ਸਾਰਾ ਉਰੇ ਆਊਗਾ ਨੀਵੇਂ ਚ।
ਫਿਰ ਚੱਲੀਏ ਉੱਥੇ ਦੇਖੀਏ।
ਹਾਂ, ਉੱਥੇ ਵੀ ਦੇਖ ਲਓ।
ਠੀਕ। ਅੱਛਾ, ਆ ਜਾ ਰਿਹਾ ਜੀ ਪਿੰਡ ਨੂੰ।
ਆ ਜਾ ਰਿਹਾ ਜੀ, ਆਹ ਦੇਖੋ ਕਿੰਨਾ ਪਾਣੀ ਹੈ।
ਪਾਣੀ ਦਾ ਬਹੁਤ ਤੇਜ਼ ਹੈ। ਇਹ ਸਾਰਾ ਪਿੰਡ ਨੂੰ ਜਾ ਰਿਹਾ ਹੈ।
8 ਦਿਨ ਹੋ ਗਏ ਜੀ, ਹਾਂ, ਪਿੰਡ ਨੂੰ ਜਾ ਰਿਹਾ।
8 ਦਿਨ ਹੋ ਗਏ। ਆਹ ਲਾ ਲਓ ਬਈ।
ਦੇਖ ਲਓ ਕਿੰਨਾ ਕਿੰਨਾ ਪਾਣੀ।
8 ਦਿਨਾਂ ਤੋਂ ਜਾ ਰਿਹਾ ਹੈ ਪਾਣੀ ਪਿੰਡ ਵੱਲ ਨੂੰ।
ਆਹ ਖਾਲ ਚੱਲ ਰਿਹਾ ਤੇ ਤਿੰਨਾਂ ਚ ਗਾਹਾਂ ਚੱਲ ਰਿਹਾ, ਤਿੰਨ ਖਾਲ।
ਇਹ 'ਚ ਵੀ ਚੱਲ ਰਿਹਾ ਹੈ। ਪ੍ਰੈਸ਼ਰ ਵੀ ਬਹੁਤ ਹੈ ਪਾਣੀ ਦਾ।
ਬਹੁਤ ਜੀ, ਖੜ੍ਹਨ ਨਹੀਂ ਦਿੰਦਾ, ਪੈਰ ਨਹੀਂ ਖੜ੍ਹਨ ਦਿੰਦਾ ਜੀ।
ਇਹ ਸਾਰਾ ਪਾਣੀ ਹੈ ਜਿਹੜਾ ਪਿੰਡ ਨੂੰ ਜਾ ਰਿਹਾ ਹੈ।
ਇਹ ਪਿੰਡ ਨੂੰ, ਘਰ ਡਿੱਗੂਗਾ ਜੀ।
ਹੈਂ ਜੀ?
ਮਕਾਨ ਡਿੱਗਣਗੇ ਜੀ।
ਡਿੱਗਣਾ ਇੱਕ ਹੋਊਗਾ ਨੁਕਸਾਨ, ਯਾਨੀ ਕਿ ਜੇ ਨਾ ਬੰਦ ਹੋਇਆ।
ਪੱਕਾ ਨੁਕਸਾਨ ਜੀ, ਇਹ 2 ਦਿਨਾਂ 'ਚ ਹੀ ਨੁਕਸਾਨ ਹੋ ਜਾਊਗਾ, ਤੁਹਾਨੂੰ ਪਤਾ ਲੱਗ ਜਾਊਗਾ, ਖਬਰ ਆ ਜਾਊਗੀ। ਮਕਾਨ ਡਿੱਗਣਗੇ, ਇੰਨਾ ਇੰਨਾ ਫਰਕ ਜਮਾਂ ਨਾਲ ਲੱਗ ਰਿਹਾ ਜੀ ਕੰਧ, ਤੁਸੀਂ ਵੀਡੀਓ ਬਣਾਈ ਉੱਥੇ।
ਠੀਕ ਹੈ।
ਹਾਂ, ਕੰਧ ਦੇ ਜਮਾਂ ਨਾਲ ਪਾਣੀ ਜਾ ਲੱਗਿਆ ਜੀ।
ਜਾ ਲੱਗਿਆ ਨਾਲ।
ਹਾਂ, 25-30 ਘਰਾਂ ਦਾ ਪੱਕਾ ਨੁਕਸਾਨ ਹੋਊਗਾ।
ਆਹ ਦੇਖੋ ਜੀ, ਸਾਰਾ ਪਿੰਡ ਹੈ ਜਿਹੜਾ, ਜੇ ਕਹਿ ਦਈਏ ਭੱਜਿਆ ਫਿਰਦਾ ਹੈ, ਫਸਲਾਂ ਬਚਾਉਣ ਦੇ ਲਈ ਵੀ ਤੇ ਮਕਾਨ ਬਚਾਉਣ ਦੇ ਲਈ ਵੀ। ਪੂਰਾ ਪਿੰਡ ਹੈ ਜਿਹੜਾ ਭੱਜ ਦੌੜ ਦੇ ਵਿੱਚ ਹੈ।
ਇੱਧਰ ਨਿਕਾਸੀ ਆਈ ਆ ਪਾਸ।
ਆ ਇੱਧਰ ਨਿਕਾਸੀ ਹੋਣੀ ਸੀਗੀ।
ਇੱਧਰੋਂ ਬੰਦ ਪਿਆ?
ਬੰਦ ਪਿਆ ਜੀ ਅੱਗੋਂ।
ਅੱਗੇ ਬੰਦ ਹੈ।
ਅੱਗੋਂ ਬੰਦ ਹੈ ਜੀ, ਸਾਰਾ ਇਸੇ 'ਚ ਹੈ।
ਸਾਰਾ ਪਾਣੀ ਆ ਪਿੰਡ ਨੂੰ ਜਾ ਰਿਹਾ ਹੈ। ਬਾਕੀ ਗੱਲ ਹੋਰ ਹੈ, ਉਧਰ ਬਣ ਰਿਹਾ ਜਿਹੜਾ ਸੂਆ, ਉਹਦਾ ਪਾਣੀ ਵੀ ਇੱਧਰ ਛੱਡਤਾ। ਤਿੰਨ ਪਿੰਡਾਂ ਦਾ ਪਾਣੀ ਇੱਕ ਪਿੰਡ 'ਚ, ਪਿੰਡ ਦੀਆਂ ਜ਼ਮੀਨਾਂ ਕਿੰਨਾ ਕੁ ਚਿਰ ਝੱਲਣਗੀਆਂ? ਕਿਉਂ ਇਹ ਬੰਦ ਪਿਆ ਹੈ?
ਅੱਗੋਂ ਬੰਦ ਪਿਆ ਜੀ, ਸਾਫ਼ ਕਰਾ ਹੋ ਰਹੀ, ਨਿਕਾਸੀ ਹੈਗੀ ਜੀ ਇਹਦੀ ਅੱਗੇ ਜੀ।
ਅੱਗੇ ਹੈਗੀ, ਅੱਛਾ, ਬੰਦ ਪਿਆ ਅੱਗੇ।
ਹਾਂ, ਨਿਕਾਸੀ ਕਰਨੀ ਰਹਿੰਦੀ ਹੈ ਜੀ, ਅੱਗੇ ਨਿਕਾਸ ਹੈਗਾ ਜੀ, ਅੱਗੋਂ ਦੂਜਾ ਬਖਸ਼ੇ ਵਾਲੇ ਪਾਸੇ ਸੂਆ ਨਿਕਲਿਆ, ਉੱਥੇ ਜਾ ਕੇ ਬੰਦ ਹੋ ਗਈ ਜੀ ਇਹਦੀ ਨਿਕਾਸੀ। ਪਹਿਲਾਂ ਨਿਕਾਸੀ ਹੈਗੀ ਜੀ, ਪਾਣੀ ਆ ਜਾਇਆ ਕਰਦਾ ਜੀ ਇਹਦਾ।
ਅੱਗੇ ਜਾਂਦਾ ਸੀਗਾ।
ਹਾਂ, ਜਾਂਦਾ।
ਹੁਣ ਬਾਈ ਕਹਿੰਦੇ ਚਾਰ ਪਿੰਡਾਂ ਦਾ ਪਾਣੀ ਚੋਟੀਆਂ ਪਿੰਡ ਵੱਲ ਨੂੰ ਜਾ ਰਿਹਾ ਸੂਏ ਦਾ।